ਤੁਸੀਂ ਕਹਿੰਦੇ ਮੈਂ ਗੱਡੀ ਪਾਸ ਕਰਾਉਣਾ ਹੈ, ਕਿਹੜੀ ਗੱਡੀ ਦੱਸ ਦਿਓ। ਹੈਂ? ਕਿੰਨੇ ਪੈਸੇ ਲੈਂਦੇ ਹੋ ਤੁਸੀਂ ਗੱਡੀਆਂ ਪਾਸ ਕਰਨ ਦੇ?
ਨਹੀਂ, ਗੱਡੀ ਦੱਸ ਸਕਦੇ ਕਿਹੜੀ ਗੱਡੀ ਤੁਸੀਂ ਲੈ ਕੇ ਆਏ ਆਪਦੀ?
ਅਦੇ ਅੰਮੀ ਕੋਈ
ਨਹੀਂ ਨਹੀਂ ਸਰ, ਆਪਣੀ ਨਹੀਂ ਵੀਡੀਓ ਬਣਾਈ, ਇਹ ਘੋੜੇ ਦੀ ਬਣਾ, ਗੱਡੀਆਂ ਦੀ ਬਣਾਉਂਦੇ ਆ।
ਗੱਡੀਆਂ ਦੀ ਬਣਾਉਂਦੇ ਪੈਸੇ?
ਹਾਂਜੀ ਹਾਂਜੀ।
ਸਾਰੀਆਂ ਗੱਡੀਆਂ ਦੀ ਵੀਡੀਓ ਉਹੀ ਬਣਾਉਂਦਾ ਪਿਆ?
ਹਾਂਜੀ ਹਾਂਜੀ, ਉਹੀ ਇਹਨਾਂ ਦਾ ਬੰਦਾ ਹੀ ਇਹਨਾਂ ਦਾ ਜੀ।
ਹਾਂ, ਆਪਣੀ ਕਿਹੜਾ ਪਿੰਡ ਆ?
ਹਾਂਜੀ।
ਆਪਣਾ ਕਿਹੜਾ ਪਿੰਡ?
ਸ਼ਹਿਰ ਲੋਕਲ ਹੀ ਹੈ।
ਲੋਕਲ ਹੀ ਆ। ਤੁਸੀਂ ਗੱਡੀ ਪਾਸ ਕਰਾਉਣੇ ਹੋ?
ਹਾਂਜੀ ਹਾਂਜੀ, ਗੱਡੀਆਂ ਪਾਸ ਕਰਾਉਣ ਆਪਣੇ ਠੇਕੇ ਦਾਰੂ ਵਾਲੇ, ਉਹਨਾਂ ਦੇ ਗੱਡੀਆਂ ਪਾਸ ਕਰਾਉਣਾ।
ਹਾਂ, ਉਹਨਾਂ ਦੇ ਪਾਸ ਕਰਾਉਣੇ।
ਹਾਂਜੀ।
ਤੇ ਐਮਵੀ ਸਾਹਿਬ ਇੱਥੇ ਬੈਠੇ ਸੀ ਆਰਾਮ ਨਾਲ, ਤੇ ਗੱਡੀ ਗੁੱਡੀ ਉਹ ਸਾਰੀਆਂ ਚੈੱਕ ਕਰਦਾ ਪਿਆ ਸੀ।
ਹਾਂਜੀ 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 ਹਾਂਜੀ।
ਕੀ ਕਹਿਣਾ ਚਾਹੋਗੇ ਵੀ ਤੁਹਾਨੂੰ ਕੀ ਲੱਗਦਾ?
ਨਹੀਂ, ਆਪਾਂ ਕੁਝ ਨਹੀਂ ਕਹਿਣਾ ਚਾਹੁੰਦੇ ਜੀ।
ਸਾਡੀਆਂ ਗੱਡੀਆਂ ਨਾ, ਟੋਪੀ ਵਾਲਾ ਮੁੰਡਾ ਹੀ ਵੀਡੀਓ ਬਣਾਉਂਦਾ ਪਿਆ ਸੀ, ਠੀਕ ਹੈ ਨਾ?
ਕੋਈ ਗੱਲ।
ਉਹ ਕਰਦੇ ਪਏ ਚੈੱਕ, ਪਹਿਲਾਂ ਉਹੀ ਕਰਦਾ ਪਿਆ ਸੀ।
ਸਾਰੀਆਂ ਗੱਡੀਆਂ ਉਹੀ ਚੈੱਕ ਕਰਦਾ ਪਿਆ ਸੀ।
ਹਾਂ, ਹੁਣ ਭੱਜ ਗਿਆ ਉਹ, ਉਹਦੇ ਉਹ ਗੱਡੀ ਤੋਂ ਲੁਕਿਆ, ਤੁਹਾਨੂੰ ਦੇਖ ਕੇ ਲੁੱਕ ਗਿਆ ਉਹ ਗੱਡੀ ਉਹਲੇ। ਉਹ ਗੱਡੀ, ਉਹ ਟਰੱਕ ਨਹੀਂ ਖੜਾ, ਉਹਦੇ ਉੱਲੇ ਲੁਕਿਆ।
ਉਹ ਟਰੱਕ ਦੇ ਉਧਰ ਉਧਰ ਜਾ ਕੇ ਮਗਰ ਉਹ ਲੁਕ ਗਿਆ।
ਤੁਸੀਂ ਕਦੋਂ ਦੇ ਆਏ ਇੱਥੇ?
ਭਾਈ ਹੁਣ ਨਹੀਂ, ਬਾਹਰ ਹੋ ਗਏ 10-15 ਮਿੰਟ ਤੇ ਆਏ ਨੂੰ।
ਤੇ ਜਦੋਂ ਆਏ ਤੁਸੀਂ ਉਹਨੂੰ ਵੇਖਦੇ ਵੀ ਗੱਡੀਆਂ ਚੈੱਕ ਕਰੀ ਜਾਂਦਾ?
ਉਹ ਹੀ ਪਹਿਲਾਂ ਚੈੱਕ ਕਰਦਾ ਪਿਆ ਸੀ, ਉਹ ਤੁਹਾਨੂੰ ਵੇਖ ਕੇ ਨਿਕਲ ਗਿਆ। ਠੀਕ ਹੈ ਭਾਈ।
ਕੀ ਨਾਮ ਕੀ ਤੁਹਾਡਾ?
ਵਿੱਕੀ ਵੀਰੇ।
ਜਿਹੜਾ ਆ ਬੰਦਾ ਤੁਹਾਡੇ ਕੋਲ ਖੜਾ ਸੀਗਾ, ਇਹ ਕੌਣ ਹੈ?
ਮੇਰੇ ਕੋਲ ਬੰਦਾ ਖੜੇ ਨੇ, ਪਬਲਿਕ ਖੜੀ ਦੇਖੋ ਸਾਰੀ।
ਜਿਹੜਾ ਪਬਲਿਕ ਬੰਦਾ ਇੱਥੇ, ਬੰਦੇ ਦਾ ਕੋਈ ਪਤਾ ਨਹੀਂ ਤੁਹਾਨੂੰ ਕੌਣ ਹੈ?
ਨਹੀਂ, ਮੈਨੂੰ ਕੀ ਪਤਾ ਕੌਣ, ਸਾਰੀ ਪਬਲਿਕ ਹੈ ਜੀ। ਇਹ ਮੇਰਾ ਕੰਪਿਊਟਰ ਆਪਰੇਟਰ ਹੈ ਜੀ ਇੰਦਰਜੀਤ ਦਾ ਮੁੰਡਾ।
ਸਰ, ਇਹ ਬੰਦਾ ਕੌਣ ਹੈ ਜਿਹੜਾ ਆ ਚੈਕਿੰਗ ਕਰ ਰਿਹਾ ਜੀ?
ਇਹ ਕੀ ਚੈਕਿੰਗ ਕਰ ਰਿਹਾ?
ਆਹ ਇਹ ਫੋਟੋਆਂ ਵੀਡੀਓ ਬਣਾਉਂਦਾ ਪਿਆ, ਫੋਟੋਆਂ ਬਣਾਉਣ ਡਿਆ ਘੋੜੇ ਦੀਆਂ।
ਵੀਡੀਓ ਬਣਾ, ਫੋਟੋਆਂ ਬਣਾ ਰਿਹਾ ਗੱਡੀਆਂ ਦੀ।
ਵੀਡੀਓ ਬਣਾ ਰਿਹਾ ਸੀ ਨਾ?
ਬਣਾਉਂਦਾ ਪਿਆ ਵੀਡੀਓ, ਵੀਡੀਓ ਬਣਾਉਂਦਾ ਪਿਆ, ਸਾਰਾ ਕੁਝ ਕਰਨ ਡਿਆ।
ਇਹ ਵੀਡੀਓ ਬਣਾ ਰਿਹਾ ਸੀ ਨਾ? ਹਾਂ, ਇਹ ਸਾਰੇ ਤੁਹਾਡੇ ਕਾਗਜ਼ ਵੀ ਚੈੱਕ ਕਰ ਰਿਹਾ?
ਹਾਂ, ਇਹ ਕੌਣ ਹੈ?
ਸਾਡਾ ਤਾਂ ਬੰਦਾ ਹੀ ਨਹੀਂ
ਹਾਂਜੀ।
ਫਿਰ ਤੁਹਾਡੇ ਕੋਲ ਇਹ ਕਿਉਂ ਵਾਰ-ਵਾਰ?
ਤੁਹਾਡੇ ਕਾਗਜ਼
ਨਹੀਂ,
ਇਹ ਤਾਂ ਮੇਰੇ
ਨਹੀਂ,
ਆਪਣੇ ਤਾਂ ਆਪੇ ਆਉਣੇ ਆ
ਇਹ ਆਇਆ ਕਾਗਜ਼ ਲੈ ਕੇ।
ਇਹ ਸਰ, ਇਹ ਤੁਹਾਡੇ ਕੋਲ ਫਿਰ ਵਾਰ-ਵਾਰ ਕਿਉਂ ਆ ਰਿਹਾ?
ਉਹ, ਪਰ ਉਹ ਘੋੜੇ ਦੇ ਵੀਡੀਓ ਬਣਾਉਣ ਡਿਆ, ਚੈੱਕ ਕਰਦਾ ਪਿਆ।
ਤੁਹਾਨੂੰ ਕਾਗਜ਼ ਦਿੰਦਾ, ਲੈਂਦਾ ਕਾਗਜ਼ ਤੁਹਾਨੂੰ ਫਿਰ
ਹਾਂ,
ਹਾਂਜੀ।
ਕਿਉਂ
ਇਹ ਤਾਂ ਆਪਣੇ ਆਪਣੇ ਸਾਰੇ ਬੰਦੇ, ਇਹ ਵੀ ਕੱਢ, ਇਹ ਮੁੰਡਾ ਗੱਡੀ ਲੈ ਕੇ ਆਇਆ ਆਪਣੀ।
ਨਹੀਂ? ਇਹ ਆਪ ਦਾ ਆਪੇ ਕਰਕੇ ਆਉਣਗੇ ਸਰ।
ਤੁਹਾਡੇ ਸਾਹਮਣੇ ਇਹਨਾਂ ਨੇ ਕਿਹਾ ਕਿ
ਇੱਕ ਸੈਕਿੰਡ, ਇਹ ਆਪਦਾ ਜੇ ਮੰਨ ਲਓ ਚੈਸੀ ਨੰਬਰ ਕਰਨਾ ਜੋ ਇਹ ਆਪਦਾ ਆਪ ਕਰਕੇ ਆਉਣਗੇ ਜਾਂ ਤੁਸੀਂ ਕਰਨਾ ਹੁੰਦਾ?
ਹਾਂ, ਨਹੀਂ, ਚੱਕ ਸਿੰਘ ਮੈਂ ਦੇਖ ਲੈਣਾ, ਇਹ ਮੈਨੂੰ ਪਹਿਲਾਂ ਦਿਖਾ ਦਿੰਦੇ ਵੀ ਇਹ ਸਾਡੀ ਗੱਡੀ ਹੈ। ਇੰਦਰਜੀਤ ਦੇਖ ਲੈਂਦਾ, ਮੈਂ ਦੇਖ ਲੈਂਦਾ।
ਇਹ ਗੱਡੀ ਕੀ ਤੁਸੀਂ ਦੇਖਣੀ ਹੁੰਦੀ ਜਾਂ ਇਹਨਾਂ ਆਪਦੀ ਆਪ ਵੇਖਣੀ ਹੁੰਦੀ ਗੱਡੀ ਜੀ?
ਨਹੀਂ, ਮੈਂ ਦੇਖੂੰਗਾ ਗੱਡੀ, ਇਹ ਮੈਨੂੰ ਦਿਖਾ ਦੂੰਗਾ ਮੇਰੀ ਗੱਡੀ ਹੈ, ਇਹ ਹੈ ਫਲਾਣਾ।
ਫਿਰ ਗੱਡੀ ਤੁਸੀਂ ਤਾਂ ਸਰ ਇੱਥੇ ਤੁਸੀਂ ਤਾਂ ਬੈਠ ਰਹੇ ਜੀ ਇੱਥੇ ਗੱਡੀ ਤਾਂ ਉਹ
ਨਹੀਂ, ਮੈਂ ਤਾਂ ਹੁਣ ਬੈਠਿਆ, ਮੈਂ ਮੇਰੇ ਖਿਆਲ 50 ਗੱਡੀਆਂ ਕੱਢਦੇ ਆ। ਦੇਖੋ, ਹੁਣ 2 ਮਿੰਟ ਬੰਦਾ ਬੈਠ ਸਕਦਾ ਕਿ ਨਹੀਂ ਬੈਠ ਸਕਦੇ ਅਸੀਂ?
ਨਹੀਂ ਸਰ, ਜਦੋਂ ਦੇ ਅਸੀਂ ਤਾਂ
ਚਲੋ ਪਾਸ ਤੇ ਕਰੋ
ਨਹੀਂ, ਬੈਠਣ ਦਾ ਅਲੱਗ ਚੀਜ਼ ਨਾ।
ਚਲੋ ਉਹ
ਸਾਈਨ ਕਰੋ।
ਨਹੀਂ ਨਹੀਂ, ਤੁਸੀਂ ਇਹ ਗੱਲ ਤਾਂ ਇਹੀ ਕਰ ਰਹੇ।
ਬੰਦਾ ਕੌਣ ਸੀਗਾ ਜੀ ਜਿਹਦੇ ਕੈਪ ਲਈ?
ਇਹ ਸਰ ਮੇਰਾ ਬੰਦਾ ਨਹੀਂ, ਪਬਲਿਕ ਦਾ ਬੰਦਾ ਹੋਣਾ ਕੋਈ, ਸਾਨੂੰ ਨਹੀਂ ਪਤਾ ਕੌਣ ਹੈ ਜੀ।
ਉਹ ਬੰਦਾ ਕੌਣ? ਪਬਲਿਕ ਕਹਿ ਰਹੀ ਹੈ ਕਿ ਉਹ ਬੰਦਾ ਸਾਡੀਆਂ ਗੱਡੀਆਂ ਦੀ ਵੀਡੀਓ ਬਣਾ ਰਿਹਾ ਜੀ।
ਕੋਈ ਵੀਡੀਓ ਨਹੀਂ ਬਣਾਉਣਾ ਉਹਰੇ, ਵੀਡੀਓ ਬਣਦੀ ਟੈਬ, ਅਸੀਂ ਟੈਬ ਨਹੀਂ, ਇੰਦਰਜੀਤ ਚਲਾ ਰਿਹਾ, ਉਹ ਕਰ ਰਿਹਾ।
ਤੁਹਾਡੇ ਸਾਹਮਣੇ, ਤੁਹਾਡੇ ਸਾਹਮਣੇ ਬਣਾ ਰਿਹਾ ਭਾਜੀ, ਬਣਾ ਰਿਹਾ, ਬਣਾ ਰਿਹਾ ਸੀ ਵੀਡੀਓ
ਇਹਦੀ ਗੱਡੀ ਤੇ ਨਵੀਂ ਗੱਡੀ ਹੈ, ਇਹਦੀ ਵੀਡੀਓ ਹੋਣੀ ਨਹੀਂ ਇਹਦੀ।
ਭਾਜੀ, ਉਹ ਵੀਡੀਓ ਬਣਾ ਰਿਹਾ ਸੀ ਨਾ ਹੁਣ?
ਸਾਡੇ ਤਾਂ ਬਣਾ ਰਿਹਾ ਜੀ, ਇਹ ਤਾਂ ਵੀਡੀਓ ਸਾਡੀਆਂ ਤਾਂ ਆਪਣੀਆਂ ਆਪਣੀਆਂ ਗੱਡੀਆਂ ਕੈਂਪਰ ਗਈ।
ਹਾਂ ਹਾਂ, ਤੁਹਾਡੇ ਸਾਹਮਣੇ ਉਹ ਦੱਸ ਰਹੇ, ਪਬਲਿਕ ਦੱਸ ਰਹੀ ਹੈ ਜਿਹੜੀ ਵੀ ਵੀਡੀਓ ਬਣਾ ਰਿਹਾ, ਸਾਡੀਆਂ ਗੱਡੀਆਂ ਚੈਕਿੰਗ ਕਰ ਰਿਹਾ।
ਕਿ ਜਿਹੜੀ ਗੱਡੀਆਂ ਇਹਨਾਂ ਦੀ ਹੈਗੀਆਂ, ਇਹਨਾਂ ਦੀ ਗੱਡੀ ਹੁਣ ਆਈ ਹੈ, 50 ਗੱਡੀਆਂ ਲੰਘ ਚੁੱਕੀਆਂ, ਅਸੀਂ ਆਪ ਕਰੀਆਂ, ਇੰਦਰਜੀਤ ਨੇ ਫੋਟੋਆਂ ਕਰੀਆਂ।
ਜਿਹੜਾ ਅਸੀਂ ਸਟਿੰਗ ਕੀਤਾ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਹ ਬੰਦਾ ਤੁਹਾਡੇ ਕੋਲ ਵੀਡੀਓ ਬਣਾ ਕੇ ਤੁਹਾਨੂੰ ਕਾਲ ਕੀ ਲੱਗ,
ਨਹੀਂ, ਸਾਡੇ ਕੋਲ ਕੋਈ ਬੰਦਾ ਨਹੀਂ ਆਇਆ ਜੀ, ਸਾਡੇ ਕੋਲ ਸਾਡੇ ਬੰਦੇ ਆ ਜੀ। ਸਾਹਿਬ ਨੇ, ਆਰਟੀਓ ਸਾਹਿਬ ਨੇ ਲਾਇਆ ਵਾ ਮੁੰਡਾ ਇੰਦਰਜੀਤ ਹੈ ਜੀ। ਪਹਿਲਾਂ ਰਵਿੰਦਰ ਕਲਰਕ।
ਕਿੰਨੀਆਂ ਗੱਡੀਆਂ ਰੋਜ਼ ਦੀਆਂ ਪਾਸ ਹੁੰਦੀਆਂ ਜੀ ਲਗਭਗ?
ਜਿੰਨੀਆਂ ਅਪਾਇੰਟਮੈਂਟ ਹੁੰਦੀਆਂ 40 40 50 ਜਾਂਦੀਆਂ ਜੀ।
ਲਗਭਗ 40-50 ਆ ਜਾਂਦੇ।
ਸਲੋਟ 120 ਹੁੰਦਾ, 40 50 ਗੱਡੀਆਂ ਆਉਂਦੀਆਂ, ਬਾਕੀ ਖਾਲੀ ਪਈਆਂ ਸਲੋਟ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਪਾਸਿੰਗ ਹੁੰਦੀ ਹੈ ਜੀ?
ਜਦੋਂ ਤੱਕ ਬੈਠੇ ਆ ਉਰੇ, ਗੱਡੀਆਂ ਆਈ ਜਾਂਦੀਆਂ, ਅਸੀਂ ਕਰੀ ਜਾਂਦੇ ਆ।
ਕਿੰਨੇ ਦਿਨ ਪਾਸਿੰਗ ਹੁੰਦੀ ਹੈ?
2 ਦਿਨ ਆ ਉਰੇ, ਸੋਮਵਾਰ ਤੇ ਬੁੱਧਵਾਰ।
ਕੋਈ ਪ੍ਰਾਈਵੇਟ ਬੰਦੇ ਵੀ ਤੁਹਾਡੇ ਨਾਲ ਹੈਗੇ ਜੀ?
ਨਹੀਂ, ਕੋਈ ਪ੍ਰਾਈਵੇਟ ਬੰਦਾ ਨਹੀਂ।
ਹੈਲੋ।
ਆਰਟੀਓ ਸਾਹਿਬ।
ਹਾਂਜੀ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇੱਕ ਜਾਣਕਾਰੀ ਦਿਓ ਕਿ ਤੁਹਾਡੇ ਦਫ਼ਤਰ ਦੇ ਵਿੱਚ ਕੋਈ ਪ੍ਰਾਈਵੇਟ ਬੰਦੇ ਕੰਮ ਕਰ ਸਕਦੇ ਆ ਜੀ?
ਮੈਨੂੰ ਇਸ ਬਾਰੇ ਨਹੀਂ ਆਈਡੀਆ ਜੀ। ਮੈਂ ਚੈੱਕ ਕਰਕੇ ਤੁਹਾਨੂੰ ਦੱਸ ਦਾਂਗਾ।
ਨਹੀਂ। ਸਰ, ਇੱਕ ਇਹ ਵੀ ਜਾਣਕਾਰੀ ਦੇ ਦਿਓ, ਇੱਕ ਐਮਵੀਆਈ ਫਿਰੋਜ਼ਪੁਰ ਹੈ, ਉਹ ਆਪਣੇ ਨਾਲ ਬਾਹਰੋਂ ਪ੍ਰਾਈਵੇਟ ਬੰਦੇ ਲਿਆ ਕੇ ਗੱਡੀਆਂ ਪਾਸ ਕਰਵਾ ਰਿਹਾ ਸੀ, ਸਟਿੰਗ ਕੀਤਾ, ਉਹ ਰੱਖ ਸਕਦਾ?
ਨਹੀਂ, ਇਸ ਤਰ੍ਹਾਂ ਨਹੀਂ ਹੈ ਜੀ। ਮੈਂ ਤੁਹਾਨੂੰ ਦੱਸਦਾ, ਗੁਰਮੀਤ ਸਿੰਘ ਹੈ ਐਮਵੀਆਈ ਫਿਰੋਜ਼ਪੁਰ।
ਹਾਂਜੀ।
ਉਹ ਸਾਡੇ ਆਫਿਸ 'ਚ ਲੜਕਾ ਇੰਦਰਜੀਤ ਸਿੰਘ ਆ, ਉਹਦੀ ਰਿਟਨ 'ਚ ਡਿਊਟੀ ਲੱਗੀ ਹੋਈ ਹੈ।
ਨਹੀਂ, ਉਸ ਤੋਂ ਇਲਾਵਾ ਆਪਣੇ ਨਾਲ ਬੰਦੇ ਲੈ ਕੇ ਆ ਰਿਹਾ ਜੀ ਕੋਈ ਉਹ?
ਨਹੀਂ, ਮੈਂ ਚੈੱਕ ਕਰਵਾ ਲੈਣਾ ਜੀ, ਉਹਨਾਂ ਦੀ ਮੰਡੇ ਤੇ ਵੈਨਸਡੇ ਡਿਊਟੀ ਹੁੰਦੀ। ਅੱਜ ਮੈਂ ਹੈੱਡਕੁਆਟਰ ਮੀਟਿੰਗ ਤੇ ਆਇਆ ਹੋਇਆ।
ਜੇ ਜੇ ਕੋਈ ਪ੍ਰਾਈਵੇਟ ਬੰਦੇ ਉਹਦੇ ਨਾਲ ਹੁੰਦੇ ਤਾਂ ਕੀ ਕਾਰਵਾਈ ਹੋਏਗੀ ਜੀ?
ਅਸੀਂ We will take action ਜੀ।
ਠੀਕ ਹੈ ਜੀ, thank you.
ਹਾਂਜੀ, ਠੀਕ ਹੈ।